ਇਹ ਜੋ ਦੋ ਨੌਜਵਾਨ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਉਹੀ ਲੁਟੇਰੇ ਹਨ ਜੋ ਕੱਲ ਮਧੂ ਮਾਂਗਟ ਦੁਰਾਹਾ ਵਾਲੀ ਗਲੀ ਦੇ ਵਿੱਚੋਂ ਇੱਕ ਔਰਤ ਤੋਂ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ। ਕੱਲ ਇਹ ਦੋਵੇਂ ਮੋਟਰਸਾਈਕਲ ਤੇ ਸਵਾਰ ਹੋ ਕੇ ਮਧੂ ਮਾਂਗਟ ਵਾਲੀ ਗਲੀ ਵਿੱਚ ਇੱਕ ਔਰਤ ਤੋਂ ਫੋਨ ਖੋਹ ਕੇ ਫਰਾਰ ਹੋ ਗਏ ਸੀ, ਜਿਨ੍ਹਾਂ ਦੇ ਚਿਹਰੇ ਹੁਣ ਇੱਕ ਹੋਰ ਸੀਸੀਟੀਵੀ ਫੁਟੇਜ ਰਾਹੀਂ ਤੁਸੀਂ ਸਾਫ਼ ਦੇਖ ਸਕਦੇ ਹੋ। ਜੇਕਰ ਕੋਈ ਵੀ ਇਹਨਾਂ ਨੂੰ ਜਾਣਦਾ ਜਾਂ ਪਹਿਚਾਣਦਾ ਹੈ ਤਾਂ ਦੁਰਾਹਾ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ। ਸੋ ਤੁਸੀਂ ਇਸ ਟਾਈਮ ਸਕਰੀਨ ਤੇ ਦੇਖ ਰਹੇ ਹੋ ਉਹੀ ਦੋ ਲੁਟੇਰੇ ਜਿਹੜੇ ਕਿ ਕੱਲ ਮਧੂ ਮਾਂਗਟ ਵਾਲੀ ਗਲੀ ਦੇ ਵਿੱਚੋਂ ਇੱਕ ਔਰਤ ਤੋਂ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ ਸਨ। ਇਹ ਜੋ ਦੋ ਨੌਜਵਾਨ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਉਹੀ ਲੁਟੇਰੇ ਹਨ ਜੋ ਕੱਲ ਮਧੂ ਮਾਂਗਟ ਦੁਰਾਹਾ ਵਾਲੀ ਗਲੀ ਦੇ ਵਿੱਚੋਂ ਇੱਕ ਔਰਤ ਤੋਂ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ। ਕੱਲ ਇਹ ਦੋਵੇਂ ਮੋਟਰਸਾਈਕਲ ਤੇ ਸਵਾਰ ਹੋ ਕੇ ਮਧੂ ਮਾਂਗਟ ਵਾਲੀ ਗਲੀ ਵਿੱਚ ਇੱਕ ਔਰਤ ਤੋਂ ਫੋਨ ਖੋਹ ਕੇ ਫਰਾਰ ਹੋ ਗਏ ਸੀ, ਜਿਨ੍ਹਾਂ ਦੇ ਚਿਹਰੇ ਹੁਣ ਇੱਕ ਹੋਰ ਸੀਸੀਟੀਵੀ ਫੁਟੇਜ ਰਾਹੀਂ ਤੁਸੀਂ ਸਾਫ਼ ਦੇਖ ਸਕਦੇ ਹੋ। ਜੇਕਰ ਕੋਈ ਵੀ ਇਹਨਾਂ ਨੂੰ ਜਾਣਦਾ ਜਾਂ ਪਹਿਚਾਣਦਾ ਹੈ ਤਾਂ ਦੁਰਾਹਾ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ। ਸੋ ਤੁਸੀਂ ਇਸ ਟਾਈਮ ਸਕਰੀਨ ਤੇ ਦੇਖ ਰਹੇ ਹੋ ਉਹੀ ਦੋ ਲੁਟੇਰੇ ਜਿਹੜੇ ਕਿ ਕੱਲ ਮਧੂ ਮਾਂਗਟ ਵਾਲੀ ਗਲੀ ਦੇ ਵਿੱਚੋਂ ਇੱਕ ਔਰਤ ਤੋਂ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ ਸਨ।